ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਹਲ, ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਬਟਾਲਾ। ਇਹਦੇ ਵੀਰੇ ਅੱਗੇ ਵੀਡੀਓ ਬਣਾਈ ਹੈ ਜੀ ਆਪਾਂ। ਅੱਜ ਵੀ ਇਹਦੇ ਕੋਲ ਤਿੰਨ ਗਾਵਾਂ ਸੇਲ ਆ ਜੀ, ਪਰ ਤਿੰਨੇ ਤੋਕੜਾਂ ਗੱਭਣਾਂ ਜੀ ਗਾਵਾਂ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ?
ਬਸ ਠੀਕ ਠਾਕ, ਤੁਸੀਂ ਸੁਣਾਓ?
ਵੇਚ ਗਿਆ ਜੀ ਗਾਵਾਂ?
ਹਾਂਜੀ, ਵਿਕ ਗਿਆ ਭਾਜੀ, ਉਹ ਤਾਂ ਉਧਰ ਹੀ ਵਿਕ ਗਿਆ ਉਸ ਵੇਲੇ।
ਵੈੜਾਂ ਵੀ ਚੰਗੀਆਂ ਸੀ।
ਹਾਂਜੀ, ਹਾਂਜੀ।
ਬਾਕੀ ਭਾਅ ਵਿਕਣਾ ਨਾ ਜੀ।
ਭਾਅ ਚੰਗਾ ਭਾਜੀ।
ਬਿਲਕੁਲ ਜੀ, ਬਿਲਕੁਲ। ਅੱਜ ਫਿਰ ਤਿੰਨ ਹੀ ਹੈ ਜੀ?
ਤਿੰਨ ਵਾ, ਤੋਕੜਾਂ ਭਾਜੀ ਸਾਰੀਆਂ।
ਇਹ ਗੱਭਣਾਂ ਨਹੀਂ ਗੀਆਂ?
ਨਹੀਂ, ਗੱਭਣਾਂ ਨਹੀਂ, ਐਵੇਂ ਗਲਤ ਗੱਲ ਨਹੀਂ ਕਰਨੀ।
ਚਲੋ, ਚਲੋ।
ਹਾਂਜੀ।
ਇੱਧਰ ਲੱਗੀ ਜੀ।
ਇਹਦੇ ਕੋਲ ਭਾਜੀ ਵੱਛੀ ਪਹਿਲਣ ਵਾ, ਇਹਦੇ ਕੋਲ 7 ਕਿਲੋ ਦੁੱਧ ਵਾ।
ਅੱਛਾ।
ਛਿਆਂ ਦੀ ਗਰੰਟੀ ਦੇਣੀ ਆਪਾਂ।
ਠੀਕ ਆ।
7 ਨੂੰ ਨਾ ਕੋਈ ਮੰਨ ਕੇ ਲਏ, 6 ਨਾਲ ਸੌਦਾ ਕਰੇ।
6 ਨਾਲ ਸੌਦਾ ਕਰ, ਬਸ ਠੀਕ। ਹਾਂਜੀ। ਖੋਲੋ ਫਿਰ। ਲਓ ਜੀ, ਗੱਭਣਾਂ ਹੈ ਨਹੀਂ ਗੀਆਂ, ਕੱਲੀਆਂ ਤੋਕੜਾਂ ਹੀ ਆ। ਤੇ ਦੇਖੋ, ਸੋਹਣੀ ਵੈੜ ਆ, 6 ਕਿਲੋ ਦੁੱਧ ਪੂਰਾ। ਬਿਲਕੁਲ ਸੱਚੀ ਬੋਲੇ ਬਾਈ ਨੇ, ਕੋਈ 7 ਨਹੀਂ, 8 ਨਹੀਂ, 6 ਕਿਲੋ ਦੁੱਧ ਹੀ ਆ। ਆ ਜਾਓ। ਉਹ ਚਵਾ ਚੂ ਵਧੀਆ।
ਚਵਾ ਇੱਕ ਨੰਬਰ ਦਾ, ਕੋਈ ਰੱਸੀ ਨਹੀਂ ਪਾਉਣੀ, ਕੋਈ ਭਾੜਾ ਨਹੀਂ ਪਾਉਣਾ, ਇਦਾਂ ਚੋਣੀ।
ਠੀਕ ਹੈ ਭਾਜੀ, ਠੀਕ ਹੈ, ਠੀਕ ਹੈ। ਹਾਂਜੀ।
6 ਦਾ ਭਾਜੀ 5.5 ਨਾ ਹੋਊਗਾ।
ਠੀਕ ਹੈ।
6 ਤੋਂ ਪਾਈਆ ਵਾਧੇ ਉੱਪਰ, ਛਿਆਂ ਨਾਲ ਸੌਦਾ ਕਰ ਲਿਆ।
ਬਸ ਠੀਕ ਹੈ।
ਬਾਕੀ ਠੰਡੀ ਧੀਰੀ ਆ। ਇਹ ਭਾਜੀ 15,000 ਚੋਂ ਮਾਣ ਤਾਣ ਕਰ ਦਾਂਗੇ 2000, 13,000 ਦੀ ਦੇ ਦਾਂਗੇ।
ਇੱਕੋ ਹੀ ਗੱਲ ਹੋਰ।
12,000 ਦੀ ਦੇ ਦਾਂਗੇ।
ਜਾਣ ਦਿਓ, ਆ ਜਾਓ।
ਇਹ ਆਹ ਵੱਡੀ ਜੇ ਭਾਜੀ ਵੈੜ।
ਅੱਛਾ ਜੀ।
ਇਹਦੇ ਥੱਲੇ ਦੁੱਧ ਪੱਕਾ 6 ਕਿਲੋ ਆ।
6 ਕਿਲੋ।
ਹਾਂਜੀ, ਬਾਕੀ ਠੰਡੀ ਧੀਰੀ ਆਵੇ, ਜਿੱਦਾਂ ਮਰਜ਼ੀ ਥਣ ਵੇਖੋ ਕੱਲਾ ਕੱਲਾ।
ਇਹ ਵੀ ਖੋਲੋ।
ਇਹਨੂੰ ਭਾਜੀ ਟੀਕਾ ਲੱਗਾ ਘਰ ਵਾਲੇ ਦੱਸਦੇ, ਪਰ ਕੋਈ ਗਰੰਟੀ ਨਹੀਂ ਕਿਸੇ ਦੀ।
ਕੋਈ ਗੱਲ ਨਹੀਂ, ਖਾਲੀ ਕਹਿ ਕੇ ਵੇਚਣੀ ਜੀ ਆਪਾਂ।
ਵੇਚਣੀ।
ਲਓ ਜੀ, ਇਹ ਵੀ ਦੇਖੋ, 6 ਕਿਲੋ ਦੁੱਧ ਇਹ ਮੰਨੋ।
ਬਾਕੀ ਵੈੜ ਦਾ ਤਾਜੀ ਦਾ ਰਿਕਾਰਡ ਚੰਗਾ ਭਾਜੀ।
ਠੀਕ ਆ।
23-24 ਕਿਲੋ ਦਾ ਰਿਕਾਰਡ।
ਬਸ ਠੀਕ ਹੈ। ਲਓ ਜੀ ਵੇਖੋ, ਆ ਦੇਖੋ, ਵੈੜ ਸੋਹਣੀ ਹੈ, ਤਿੰਨੇ ਸੋਹਣੀਆਂ ਵੈੜਾਂ ਵਾ, ਉੱਚੀਆਂ ਲੰਮੀਆਂ ਪੂਰੀਆਂ। ਆ ਜਾਓ, ਆ ਜਾਓ, ਆ ਜਾਓ।
ਐਡੀ ਵੈੜ ਬਣੀ ਹੋਈ ਸੰਦੀਪ ਭਾਜੀ ਰਕਮ ਦੀ ਆ।
ਬਿਲਕੁਲ, ਬਿਲਕੁਲ ਭਾਜੀ, ਬਿਲਕੁਲ। ਠੀਕ ਹੈ। ਹਾਂਜੀ ਭਾਜੀ।
ਇਹਦਾ ਵੀ ਸੰਦੀਪ ਭਾਜੀ ਆਪਾਂ ਮੁੱਲ ਨਹੀਂ ਕਰਨਾ।
ਹਾਂਜੀ।
15,000 ਦੀ ਦੇਣੀ ਆ।
15,000 ਦੀ।
ਦੇਣੀ ਆ ਭਾਜੀ।
ਚਲੋ ਠੀਕ ਆ।
ਹਾਂਜੀ।
ਵੈੜਾਂ।
ਆ ਜੇ ਭਾਜੀ, ਇਹਦੇ ਥੱਲੇ 5 ਕਿਲੋ ਦੁੱਧ ਜੇ ਪੱਕਾ।
ਅੱਛਾ।
ਬਾਕੀ ਸੋਹਣੀ ਸੁਨੱਖੀ ਵੇਖ ਲਓ। ਇਹਦਾ ਸੋਹਣੀ ਸੁਨੱਖੀ ਦਾ ਵੀ ਮੁੱਲ ਲੈਣਾ ਆਪਾਂ।
ਨਹੀਂ, ਵੈੜ ਹੀ ਬਹੁਤ ਸੋਹਣੀ।
ਹਾਂਜੀ, ਹਾਂਜੀ।
5 ਕਿਲੋ ਦੁੱਧ ਹੈਗਾ।
5 ਕਿਲੋ ਦੁੱਧ, ਠੰਡੀ ਧੀਰੀ ਭਾਜੀ।
ਖੋਲੋ ਜੀ। ਲਓ ਜੀ, ਬੜੀ ਨਸਲ ਆ ਵੈੜ ਤੇ।
ਬਹੁਤ ਜ਼ਿਆਦੀ ਭਾਜੀ।
ਆ ਵੇਖੋ, ਦੇਖੋ। ਇਹ ਚਲੋ ਮਜਬੂਰੀ ਆ, ਪੰਜ ਵੇਚਣੀਆਂ ਪੈ ਜਾਂਦੀਆਂ ਨਾ ਬਾਈ ਜੀ।
ਬਸ ਬਸ ਭਾਜੀ, ਕਿਸੇ ਵੇਲੇ ਕਈ ਬਣਾਉਂਦੇ ਨਹੀਂ ਆ।
ਨਹੀਂ ਬਣਾਉਂਦੇ।
ਆਹੋ ਭਾਜੀ।
ਦੁੱਧ ਦਾ ਜ਼ੋਰ ਦਿੱਤਾ ਜਾਂਦਾ, ਦੁੱਧ ਹੀ ਲਈ ਜਾਂਦੇ ਆ। ਬਸ, ਦੁੱਧ ਉੱਪਰ ਤੁਹਾਨੂੰ ਪਤਾ ਟਾਈਮ ਲੰਘੀ ਜਾਂਦਾ ਹੀਟਾਂ।
ਬਾਕੀ ਵੈੜ ਵੇਖੋ ਭਾਜੀ।
ਹਾਂਜੀ ਹਾਂ, ਉੱਥੋਂ ਘੁਮਾਓ ਮਾੜਾ, ਫਿਰ ਮੂੰਹ ਵਿਖਾਈਏ। ਦਿਖਾਓ ਮਾੜਾ, ਹੁਣ ਮੂੰਹ ਮਾ ਦਿਖਾਓ ਮਾੜਾ ਚੰਗੀ ਤਰ੍ਹਾਂ। ਖੜੋ। ਹਾਂ, ਬਸ ਠੀਕ ਹੈ, ਬੰਨ੍ਹ ਦੋ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਭਾਜੀ ਕੀਮਤ ਆਪਾਂ ਕਰਦੇ 15,000, 12,000 ਦੀ ਦੇਣੀ ਆ ਇਹ ਵੀ।
ਨਹੀਂ, ਜਾਇਜ਼ ਹੀ ਆ।
ਬਸ ਜਾਇਜ਼ ਹੀ ਦੇਣੀ ਆ ਭਾਜੀ।
ਜਾਇਜ਼ ਹੀ। ਚਲੋ ਸਾਂਭ ਲਓ, ਸਾਂਭ ਲਓ ਕੋਈ ਨਾ।
ਸਾਂਭ ਲਓ, 5 ਕਿਲੋ ਦੁੱਧ ਪੱਕਾ, 5 ਦਾ 4 ਨਾ ਹੋਊਗਾ, 4.5 ਨਾ ਹੋਊਗਾ।
ਬਸ ਠੀਕ ਹੈ।
ਇੱਥੇ ਚੋ ਕੇ ਤਸੱਲੀ ਕਰਕੇ ਖੜੋ ਭਾਜੀ, ਬਸ ਇਹੀ।
ਨੰਬਰ ਜੀ।
ਫੋਨ ਨੰਬਰ ਜੇ 70 10 71 9475 ਜੀ।
ਠੀਕ ਹੈ।
ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।